ਸਰ, ਤੁਸੀਂ ਕਦੇ ਫਿਲਮ ਛੱਡੀ ਹੈ ਕੋਈ?
ਮੈਂ ਛੱਡੀ ਦਾ ਇਦਾਂ ਕਹਿ ਸਕਦੇ ਹੋ ਤੁਸੀਂ, ਸੰਨ ਸਤਾਨਵੇਂ ਅਠਾਨਵੇਂ ਚ ਮੈਨੂੰ Mela ਫਿਲਮ ਦੀ ਆਫਰ ਆਈ ਸੀ, Aamir Khan ਜੀ ਦੀ ਫਿਲਮ ਦੀ।
ਅੱਛਾ। ਹੂੰ
ਪਹਿਲਾਂ ਉਹਨਾਂ ਨੇ ਜਸਪਾਲ ਭੱਟੀ ਨੂੰ ਲੈਣਾ ਸੀ ਉਸ ਰੋਲ 'ਚ। ਫਿਰ ਮੈਨੂੰ ਵੀਨਸ ਕੰਪਨੀ ਦੇ ਮਾਲਕ ਪੰਕਜ ਚੰਪਕ ਜੀ ਦਾ ਫੋਨ ਆਇਆ ਕਿ ਅਸੀਂ, ਉਸ ਵੇਲੇ ਮੇਰੇ ਛਣਕਾਟੇ ਬਹੁਤ ਹਿੱਟ ਸੀਗੇ, ਵੀ ਤੁਹਾਨੂੰ ਇੱਕ ਕਰੈਕਟਰ ਦੇਣਾ ਸੀ, ਵੀ ਉਹਦੇ ਵਿੱਚ ਅਸੀਂ ਤੁਹਾਡੇ ਕੋਲੋਂ ਰੋਲ ਕਰਾਉਣਾ, ਵੀ ਕੋਈ ਡੀਆਈਜੀ ਦਾ, ਕੋਈ ਉੱਚੇ ਪੁਲਿਸ ਅਫਸਰ ਦਾ ਫੋਨ ਆ, ਰੋਲ ਹੈ ਉਹਦੇ 'ਚ।
ਹੂੰ
ਮੈਂ ਕਿਹਾ ਜੀ ਠੀਕ ਹੈ। ਪੈਸੇ ਵੀ ਉਹਨਾਂ ਨੇ ਦੱਸੇ, ਦਵਾਂਗੇ, ਬੰਬੇ ਫਾਈਵ ਸਟਾਰ ਰੱਖਾਂਗੇ ਤੁਹਾਨੂੰ। ਪਰ ਉਹ ਕੰਪਨੀ ਵਾਲੇ ਇਹ ਕਹਿ ਰਹੇ ਸੀ ਵੀ ਸਾਨੂੰ ਛਣਕਾਟੇ ਦੀਆਂ ਤੁਸੀਂ ਤਿੰਨ ਸਾਲ ਦੀਆਂ ਜਾਂ ਚਾਰ ਸਾਲ ਦੀਆਂ ਸਾਡੇ ਨਾਲ ਕੰਟਰੈਕਟ ਕਰੋ, ਵੀ ਅਗਲੇ ਚਾਰ ਸਾਲ ਤੁਹਾਡਾ ਜਿਹੜਾ ਛਣਕਾਟਾ ਆਊਗਾ, ਇਹ ਨਹੀਂ ਕਿ ਉਹਦੀ ਪੇਮੈਂਟ ਨਹੀਂ ਕਰਾਂਗੇ, ਕਰਾਂਗੇ, ਪਰ ਉਹ ਸਾਡੀ ਕੰਪਨੀ ਚ ਆਊਗਾ, ਵੀਨਸ 'ਚ।
ਹੂੰ ਅੱਛਾ।
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਇਹ ਕਮਿਟਮੈਂਟ ਨਹੀਂ ਦੇ ਸਕਦਾ, ਕਿਉਂਕਿ ਮੈਨੂੰ ਪਤਾ, ਮੈਨੂੰ ਪੰਜਾਬ ਦੀਆਂ ਜਿਹੜੀਆਂ ਲੋਕਲ ਕੰਪਨੀ ਨੇ ਉਹਨਾਂ ਨੂੰ ਪਤਾ how to promote ਛਣਕਾਟਾ।
ਹੂੰ
ਤੁਸੀਂ ਦਿੱਲੀ ਵਾਲੀਆਂ, ਬੰਬੇ ਵਾਲੀਆਂ ਬੇਸਡ ਕੰਪਨੀਆਂ ਨੇ, ਤੁਹਾਡੇ ਲਈ ਤਾਂ ਇਦਾਂ ਦੇ ਲੱਖਾਂ ਕਲਾਕਾਰ ਨੇ ਸਾਡੇ ਵਰਗੇ, ਤੇ ਤੁਸੀਂ ਕਿੰਨਾ ਕੁ ਉਹਦੇ ਤੇ ਸਟ੍ਰੈਸ ਦਓਗੇ, ਕਿੰਨਾ ਕੁ ਜ਼ੋਰ ਪਾਓਗੇ, ਜੋ ਮੈਂ ਚਾਹੂੰਗਾ ਪਬਲਿਸਿਟੀ ਉਦਾਂ ਨਹੀਂ ਕਰੋਗੇ।
ਹੂੰ ਹੂੰ
ਸੋ ਮੈਨੂੰ ਆਹ ਕੰਡੀਸ਼ਨ ਨਹੀਂ ਤੁਹਾਡੀ ਮਨਜ਼ੂਰ। ਫਿਰ ਬਾਅਦ ਦੇ ਵਿੱਚ ਉਹ ਰੋਲ ਜੌਨੀ ਲੀਵਰ ਜੀ ਨੇ ਕੀਤਾ ਔਰ ਉਸ ਫਿਲਮ ਦੇ ਵਿੱਚ ਬਾਅਦ ਚ ਮੈਂ, I am thankful to God ਕਿ ਡਿਸੀਜਨ ਜਿਹੜਾ ਹੋਇਆ ਅੱਛਾ ਹੋਇਆ, ਮੈਂ ਨਹੀਂ ਰੋਲ ਕੀਤਾ, ਕਿਉਂਕਿ ਉਸ ਰੋਲ ਦੀ ਕੰਟਰੋਵਰਸੀ ਇਹ ਹੋਣੀ ਸੀ ਕਿ ਉਹਦੇ ਵਿੱਚ ਇੱਕ ਸੀਨ ਦਿਖਾਇਆ ਸੀ ਕਿ ਜੌਨੀ ਲੀਵਰ ਜੀ ਨੂੰ ਹੀਰੋ ਨੇ ਤੇ ਉਹਨੇ ਉੱਪਰੋਂ ਪਿਸ਼ਾਬ ਪਿਲਾਤਾ ਸੀ ਕੋਈ ਪਾਈਪ ਵਿੱਚ ਪਾ ਕੇ, ਤੇ ਉਹਨਾਂ ਨੂੰ ਥੱਲੇ ਐਦਾਂ ਦਾ ਸੀਨ ਕਰਾਤਾ ਸੀ।
ਹੂੰ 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 ਹੂੰ
ਜੇ ਹੁਣ ਮੈਨੂੰ ਬੀਇੰਗ ਸਰਦਾਰ ਜਾਂ ਬੀਇੰਗ ਉੱਥੇ ਐਜ਼ ਏ ਆਰਟਿਸਟ ਪੰਜਾਬੀ, ਤੇ ਮੈਨੂੰ ਆਹ ਕੁਛ ਉਹ ਕਰਨ ਲਈ ਮਜਬੂਰ ਕਰਦੇ, ਤੇ ਉਸ ਚੀਜ਼ ਦੀ ਕੰਟਰੋਵਰਸੀ ਬਹੁਤ ਹੋਣੀ ਸੀ।
ਹੂੰ ਹੂੰ ਹੂੰ
ਸੋ ਰੱਬ ਜੋ ਕਰਦਾ ਵਧੀਆ ਕਰਦਾ।
ਬਿਲਕੁਲ।
साहब ये वो
अरे तुझे ला इधर बोतल।
अरे दे दे यार, अपनी तो घर की खेती है।
चलो जल्दी करो, जल्दी लाओ इसे।
ले जाओ साहब, ले जाओ, ऐश करना।
हाँ, ले उसे, वेरी गुड, चल शाबाश।
हाँ हाँ।
अच्छा पकौड़ा सिंह जी।
ਮੈਂ ਛੱਡੀ ਦਾ ਇਦਾਂ ਕਹਿ ਸਕਦੇ ਹੋ ਤੁਸੀਂ, ਸੰਨ ਸਤਾਨਵੇਂ ਅਠਾਨਵੇਂ ਚ ਮੈਨੂੰ Mela ਫਿਲਮ ਦੀ ਆਫਰ ਆਈ ਸੀ, Aamir Khan ਜੀ ਦੀ ਫਿਲਮ ਦੀ।
ਅੱਛਾ। ਹੂੰ
ਪਹਿਲਾਂ ਉਹਨਾਂ ਨੇ ਜਸਪਾਲ ਭੱਟੀ ਨੂੰ ਲੈਣਾ ਸੀ ਉਸ ਰੋਲ 'ਚ। ਫਿਰ ਮੈਨੂੰ ਵੀਨਸ ਕੰਪਨੀ ਦੇ ਮਾਲਕ ਪੰਕਜ ਚੰਪਕ ਜੀ ਦਾ ਫੋਨ ਆਇਆ ਕਿ ਅਸੀਂ, ਉਸ ਵੇਲੇ ਮੇਰੇ ਛਣਕਾਟੇ ਬਹੁਤ ਹਿੱਟ ਸੀਗੇ, ਵੀ ਤੁਹਾਨੂੰ ਇੱਕ ਕਰੈਕਟਰ ਦੇਣਾ ਸੀ, ਵੀ ਉਹਦੇ ਵਿੱਚ ਅਸੀਂ ਤੁਹਾਡੇ ਕੋਲੋਂ ਰੋਲ ਕਰਾਉਣਾ, ਵੀ ਕੋਈ ਡੀਆਈਜੀ ਦਾ, ਕੋਈ ਉੱਚੇ ਪੁਲਿਸ ਅਫਸਰ ਦਾ ਫੋਨ ਆ, ਰੋਲ ਹੈ ਉਹਦੇ 'ਚ।
ਹੂੰ ਹੂੰ
ਮੈਂ ਕਿਹਾ ਜੀ ਠੀਕ ਹੈ। ਪੈਸੇ ਵੀ ਉਹਨਾਂ ਨੇ ਦੱਸੇ, ਦਵਾਂਗੇ, ਬੰਬੇ ਫਾਈਵ ਸਟਾਰ ਰੱਖਾਂਗੇ ਤੁਹਾਨੂੰ। ਪਰ ਉਹ ਕੰਪਨੀ ਵਾਲੇ ਇਹ ਕਹਿ ਰਹੇ ਸੀ ਵੀ ਸਾਨੂੰ ਛਣਕਾਟੇ ਦੀਆਂ ਤੁਸੀਂ ਤਿੰਨ ਸਾਲ ਦੀਆਂ ਜਾਂ ਚਾਰ ਸਾਲ ਦੀਆਂ ਸਾਡੇ ਨਾਲ ਕੰਟਰੈਕਟ ਕਰੋ, ਵੀ ਅਗਲੇ ਚਾਰ ਸਾਲ ਤੁਹਾਡਾ ਜਿਹੜਾ ਛਣਕਾਟਾ ਆਊਗਾ, ਇਹ ਨਹੀਂ ਕਿ ਉਹਦੀ ਪੇਮੈਂਟ ਨਹੀਂ ਕਰਾਂਗੇ, ਕਰਾਂਗੇ, ਪਰ ਉਹ ਸਾਡੀ ਕੰਪਨੀ ਚ ਆਊਗਾ, ਵੀਨਸ 'ਚ।
ਹੂੰ ਅੱਛਾ।
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਇਹ ਕਮਿਟਮੈਂਟ ਨਹੀਂ ਦੇ ਸਕਦਾ, ਕਿਉਂਕਿ ਮੈਨੂੰ ਪਤਾ, ਮੈਨੂੰ ਪੰਜਾਬ ਦੀਆਂ ਜਿਹੜੀਆਂ ਲੋਕਲ ਕੰਪਨੀ ਨੇ ਉਹਨਾਂ ਨੂੰ ਪਤਾ how to promote ਛਣਕਾਟਾ।
ਹੂੰ
ਤੁਸੀਂ ਦਿੱਲੀ ਵਾਲੀਆਂ, ਬੰਬੇ ਵਾਲੀਆਂ ਬੇਸਡ ਕੰਪਨੀਆਂ ਨੇ, ਤੁਹਾਡੇ ਲਈ ਤਾਂ ਇਦਾਂ ਦੇ ਲੱਖਾਂ ਕਲਾਕਾਰ ਨੇ ਸਾਡੇ ਵਰਗੇ, ਤੇ ਤੁਸੀਂ ਕਿੰਨਾ ਕੁ ਉਹਦੇ ਤੇ ਸਟ੍ਰੈਸ ਦਓਗੇ, ਕਿੰਨਾ ਕੁ ਜ਼ੋਰ ਪਾਓਗੇ, ਜੋ ਮੈਂ ਚਾਹੂੰਗਾ ਪਬਲਿਸਿਟੀ ਉੱਦਾਂ ਨਹੀਂ ਕਰੋਗੇ।
ਹੂੰ ਹੂੰ
ਸੇ ਮੈਨੂੰ ਆਹ ਕੰਡੀਸ਼ਨ ਨਹੀਂ ਤੁਹਾਡੀ ਮਨਜ਼ੂਰ। ਫਿਰ ਬਾਅਦ ਦੇ ਵਿੱਚ ਉਹ ਰੋਲ ਜੌਨੀ ਲੀਵਰ ਜੀ ਨੇ ਕੀਤਾ ਔਰ ਉਸ ਫਿਲਮ ਦੇ ਵਿੱਚ ਬਾਅਦ ਚ ਮੈਂ I am thankful to God ਕਿ ਡਿਸੀਜਨ ਜਿਹੜਾ ਹੋਇਆ ਅੱਛਾ ਹੋਇਆ, ਮੈਂ ਨਹੀਂ ਰੋਲ ਕੀਤਾ, ਕਿਉਂਕਿ ਉਸ ਰੋਲ ਦੀ ਕੰਟਰੋਵਰਸੀ ਇਹ ਹੋਣੀ ਸੀ ਕਿ ਉਹਦੇ ਵਿੱਚ ਇੱਕ ਸੀਨ ਦਿਖਾਇਆ ਸੀ ਕਿ ਜੌਨੀ ਲੀਵਰ ਜੀ ਨੂੰ ਹੀਰੋ ਨੇ ਤੇ ਉਹਨੇ ਉੱਪਰੋਂ ਪਿਸ਼ਾਬ ਪਿਲਾਤਾ ਸੀ ਕੋਈ ਪਾਈਪ ਵਿੱਚ ਪਾ ਕੇ ਤੇ ਉਹਨਾਂ ਨੂੰ ਥੱਲੇ ਐਦਾਂ ਦਾ ਸੀਨ ਕਰਾਤਾ ਸੀ।
ਹੂੰ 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 ਹੂੰ
ਜੇ ਹੁਣ ਮੈਨੂੰ ਬੀਇੰਗ ਸਰਦਾਰ ਜਾਂ ਬੀਇੰਗ ਉੱਥੇ ਐਜ਼ ਏ ਆਰਟਿਸਟ ਪੰਜਾਬੀ ਤੇ ਮੈਨੂੰ ਆਹ ਕੁਛ ਉਹ ਕਰਨ ਲਈ ਮਜਬੂਰ ਕਰਦੇ ਤੇ ਉਸ ਚੀਜ਼ ਦੀ ਕੰਟਰੋਵਰਸੀ ਬਹੁਤ ਹੋਣੀ ਸੀ।
ਹੂੰ ਹੂੰ ਹੂੰ
ਸੋ ਰੱਬ ਜੋ ਕਰਦਾ ਵਧੀਆ ਕਰਦਾ।
ਬਿਲਕੁਲ।